ਪਿਆਰ ਪਿਆਰ ਤਾਂ ਹਰ ਕੋਈ ਕਰਦਾ ਹੈ, ਪਰ ਦੋਸਤੋ ਇਹਨਾਂ ਮੁੰਡੇ ਤੇ ਕੁੜੀ ਨੇ ਤਾਂ ਬੇਹੱਦ ਹੀ ਕਮਾਲ ਕਰ ਦਿੱਤੀ। ਚੌਦਾਂ ਸਾਲ ਰਿਲੇਸ਼ਨ ਦੇ ਵਿੱਚ ਰਹਿ ਕੇ ਤੇ ਕਰਵਾਇਆ ਆਪਣੀ ਜਿੱਦ ਦੇ ਨਾਲ ਵਿਆਹ ਤੇ ਵੀਡੀਓ ਹੋਈ ਸੋਸ਼ਲ ਮੀਡੀਆ ਉੱਤੇ ਵਾਇਰਲ। ਜਿੱਥੇ ਕਿ ਦੋਸਤੋ ਚੌਦਾਂ ਸਾਲ ਬਹੁਤ ਹੁੰਦੇ ਹਨ, ਜਿੱਥੇ ਕਿ ਦੋਸਤੋ ਇਹਨਾਂ ਨੇ ਬੇਸਬਰੀ ਦੇ ਨਾਲ ਸਬਰ ਕੀਤਾ ਤਾਂ ਫਿਰ ਸਬਰ ਦਾ ਫਲ ਜੋ ਕਿ ਦੋਸਤੋ ਅੱਜ ਦੇ ਦਿਨ ਇਹਨਾਂ ਦੀ ਝੋਲੀ ਦੇ ਵਿੱਚ ਪਿਆ। ਪਰ ਜਿਸ ਦਿਨ ਇਹਨਾਂ ਦਾ ਵਿਆਹ ਹੋਵੇਗਾ ਤਾਂ ਇਹਨਾਂ ਨੂੰ ਕਿੰਨਾ ਚਾਅ ਹੋਵੇਗਾ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਕਾਲਜ ਸਕੂਲਾਂ ਦੇ ਵਿੱਚ ਅਕਸਰ ਮੁੰਡੇ ਕੁੜੀਆਂ ਜੋੜੀਆਂ ਬਣਾ ਕੇ ਤਾਂ ਘੁੰਮਦੇ ਹਨ, ਪਰ ਪਿਆਰ ਕਰਕੇ ਪਿਆਰ ਨੂੰ ਨਿਭਾਉਣਾ ਬੇਹੱਦ ਮੁਸ਼ਕਲ ਹੈ। ਪਰ ਇਹਨਾਂ ਮੁੰਡੇ ਕੁੜੀ ਨੇ ਜੋ ਕਿ ਦੋਸਤੋ ਕੀਤਾ ਤਾਂ ਹਰ ਇੱਕ punjabi ਦੇਖ ਕੇ ਬੇਹੱਦ ਹੈਰਾਨ ਰਹਿ ਗਿਆ। ਜਿੱਥੇ ਕਿ ਦੋਸਤੋ ਚੌਦਾਂ ਸਾਲਾਂ ਦਾ ਪਿਆਰ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਤੇ ਅੱਜ ਉਹ ਜ਼ਿੰਦਗੀ ਦੇ ਵਿੱਚ ਸਫਲ ਹੋਏ ਨੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਨੂੰ ਦੇਖ ਕੇ ਬੇਹੱਦ ਭਾਵੁਕ ਹੋ ਜਾਂਦੀ ਹੈ ਤੇ ਮੁੰਡਾ ਆਪਣੇ ਦਿਲ ਉੱਪਰ ਰੱਖ ਲੈਂਦਾ ਹੈ ਹੱਥ।
ਕੁੜੀ ਆਪਣੇ ਪਤੀ
ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਇਹ ਵੀਡੀਓ ਜੋ ਕਿ ਦੋਸਤੋ ਇੱਕ ਰੂਹਾਂ ਦੇ ਪਿਆਰ ਨੂੰ ਦਰਸਾ ਰਹੀ ਹੈ। ਜਿੱਥੇ ਕਿ ਦੋਸਤੋ ਪਿਆਰ ਪਿਆਰ ਤਾਂ ਹਰ ਕੋਈ ਕਰਦਾ, ਪਰ ਪਿਆਰ ਨਿਭਾਉਣਾ ਔਖਾ ਤੇ ਉਹ ਵਾਕਿਆ ਹੀ ਸੱਚ ਹੋ ਗਿਆ। ਜਿੱਥੇ ਕਿ ਦੋਸਤੋ ਕਿੰਨੀਆਂ ਮੁਸ਼ਕਲਾਂ ਦੇ ਵਿੱਚ ਦੀ ਨਿਕਲ ਕੇ ਇਸ ਮੁੰਡਾ ਕੁੜੀ ਨੇ ਆਪਣਾ।